ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾ, ਪਾਵਾਂ ਵੇਲਾ, ਪਾਵਾਂ ਵੇਲਾ, ਪਾਵਾਂ ਵੇਲਾ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾ। ਸਾਡੇ ਪਿੰਡ ਦੇ ਸਟੇਸ਼ਨ ਤੇ ਨਾ ਰੁਕਦੀਆਂ ਰੇਲਾਂ। ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ, ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ। ਮੈਂ ਆ ਕੇ ਬਾਪੂ ਨੂੰ ਰੇਲਾਂ ਰਕਵਾਵਾਂ, ਮੈਂ ਆ ਕੇ ਬਾਪੂ ਨੂੰ, ਮੈਂ ਆ ਕੇ ਬਾਪੂ ਨੂੰ, ਮੈਂ ਆ ਕੇ ਬਾਪੂ ਨੂੰ ਰੇਲਾਂ ਰਕਵਾਵਾਂ, ਰੇਲਾਂ ਰਕਵਾਵਾਂ, ਰੇਲਾਂ ਰਕਵਾਵਾਂ, ਰੇਲਾਂ ਰਕਵਾਵਾਂ। ਡਾਲਰ ਹੈ ਮੈਂ ਗਾਤਾ ਜੀ ਵੀਰੇ, ਫੇਰ ਗਾਤਾ ਜੀ। ਠੀਕ ਹੈ ਵੀਰੇ, ਮੈਂ ਗਾ ਦਿੰਦਾ।
ਬਈ ਪੁਰਾਣੇ ਗਾਣੇ ਮੈਨੂੰ ਲੱਗਦਾ ਸਾਰਿਆਂ ਨੇ ਸੁਣੇ ਹੋਣੇ ਆ।
ਹਾਂਜੀ।
ਜਾਦੂਗਰ ਦਾ ਜਾਦੂ ਦਾ ਦਿਖਾ ਦਿਓ ਫਿਰ ਅੱਜ।
ਮੇਰੇ ਯਾਦ ਨਹੀਂ, ਮੈਂ ਗੱਲ ਦਿੰਦਾ। ਟੀਸੀ ਰੱਖੀ ਕਿਹੜਾ ਜਿਹੜੇ। ਹਾਂਜੀ ਹਾਂ ਜਾਨ, ਇਧਰੋਂ ਇੱਧਰ ਫਰਮਾਇਸ਼ ਹੈ, ਤੂੰ ਮੈਨੂੰ ਪਿਆਰ ਨਹੀਂ ਕਰਦਾ। ਹੋਰ ਜਾਣ।
ਸਾਰੇ ਪਿਆਰ ਕਰਦੇ ਆ, ਕਿਹੜਾ ਕਹਿੰਦਾ ਤੂੰ ਮੈਨੂੰ ਪਿਆਰ ਨਹੀਂ ਕਰਦਾ?
ਹਾਂ ਇਹ ਰੱਖ ਪਹਿਲਾਂ ਹੀ ਨਾ। ਹੋ ਤੁਰਦੀ ਦੇ ਵਾਲ ਹਵਾ ਨਾਲ ਖੇਡਦੇ, ਏ ਗੱਭਰੂ ਨੂੰ ਲੱਗੇ ਜਾਣ ਜਾਣ ਛੇੜਦੇ। ਹੋ ਟੌਪ ਦਾ ਹੁਸਨ ਆਉਂਦਾ ਬਣ ਬਣ ਕੇ, ਜੱਟ ਦਾ ਰਕਾਨੇ ਰਹਿੰਦੇ ਰਾਹ ਘੇਰਦੇ। ਹੋ ਚੋਬਰਾ ਤੇਰੇ ਤੋਂ ਕਦੀ ਅੱਖ ਨਾ ਹਟੇ, ਜਿਵੇਂ ਜਿਵੇਂ ਦੂਰ ਹੋਵੇਂ ਦਿਲ ਜਾ ਕੱਟੇ। ਲੈਂਦੀਆਂ ਟਿਊਸ਼ਨ ਸ਼ਕੀਨੀਆਂ ਤੇਰੇ ਤੋਂ ਜੱਟਾ, ਤੱਕ ਤੱਕ ਅੱਲੜਾਂ ਦੀ ਨਜ਼ਰ ਫਟੇ। ਮੈਂ ਹਾਸੇ ਖੱਟਣਾ ਨਹੀਂ ਚਾਹੁੰਦੀ, ਉਂਝ ਫਿਕਰਾਂ ਲੱਦ ਕੇ ਗੱਭਰੂ ਤੇ। ਚੱਕ ਸਾਂਭ ਲੈ ਜੱਟੀਏ ਦਿਲ ਮੇਰਾ, ਬਾਕੀ ਸਭ ਛੱਡ ਦੇ ਗੱਭਰੂ ਤੇ।
ਬਈ ਹੁਣ ਰਿਵੀਲ ਵੀ ਕਰੋ ਕਿਵੇਂ ਲਾਈ ਆ।
ਤਾੜੀ ਮਾਰ ਦੋ।
ਇੰਨੀ ਦੇਰੋਂ ਪਤਾ ਨਹੀਂ ਲੱਗਿਆ ਹੋਣਾ, ਰਿਵੀਲ ਕਰਨਾ ਪੈਣਾ ਬਾਈ।
ਉਹ ਮੇਰਾ ਪਤਾ ਉਹਨਾਂ ਨੂੰ ਕੱਲੀ ਕੱਲੀ ਗੱਲ ਦਾ।
ਚਲੋ ਗੈਸ
ਦੱਸ ਦੋ ਕੌਣ ਹੋ ਸਕਦਾ?
ਦੱਸੋ ਕੌਣ ਹੋ ਸਕਦੀ ਆ? ਪਹਿਲੇ ਇੱਧਰ ਵਾਲੇ ਨੂੰ ਸੁਣਦੇ, ਕੌਣ ਹੋ ਸਕਦੀ ਆ? ਹੁਣ ਇਕੱਠੇ ਦੱਸੋ ਕੌਣ ਹੋ ਸਕਦੀ ਆ?
1, 2, 3। ਤੁਰਦੀ ਦੇ ਵਾਲ ਹਵਾ ਨਾਲ ਖੇਡਦੇ, ਇੱਕ ਗੱਭਰੂ ਲੱਗੇ ਜਾਣੇ। ਟੱਪ ਦਾ ਹੁਸਨ ਆਉਂਦਾ ਬਣ ਬਣ ਕੇ, ਜੱਟ ਦਾ ਰਕਾਨੇ ਰਹਿੰਦੇ ਰਾਹ ਕੇ। ਚੁੱਪ ਨਾ ਤੇਰੇ ਤੋਂ ਕਦੀ ਅੱਖ ਨਾ, ਜਿਵੇਂ ਜਿਵੇਂ ਦੂਰ ਹੋਵੇਂ ਰਹਿੰਦੀਆਂ ਟਿਊਸ਼ਨ ਸ਼ਕੀਨੀਆਂ ਤੇਰੇ ਤੋਂ ਜੱਟਾ ਤੱਕ ਤੱਕ ਅੱਲ੍ਹੜਾਂ ਦੀ ਨਜ਼ਰ ਫਟੇ। ਮੈਂ ਹਾਸੇ ਖੱਟਣਾ ਨਹੀਂ ਚਾਹੁੰਦੀ, ਮੈਂ ਹਾਸੇ ਖੱਟਣਾ ਨਹੀਂ ਚਾਹੁੰਦੀ, ਉਂਝ ਫਿਕਰਾਂ ਲੱਦ ਕੇ ਗੱਭਰੂ ਤੇ। ਸਾਂਭ ਲੈ ਜੱਟੀਏ ਦਿਲ ਮੇਰਾ, ਬਾਕੀ ਸਭ ਛੱਡ ਦੇ। ਸਾਂਭ ਲੈ ਜੱਟੀਏ ਦਿਲ ਮੇਰਾ, ਸਾਂਭ ਲੈ ਜੱਟੀਏ ਦਿਲ ਮੇਰਾ, ਬਾਕੀ ਸਭ ਛੱਡ ਦੇ।